ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਏ ਹਾਂ ਗੁਰਦੁਆਰਾ ਸਾਹਿਬ ਸ਼੍ਰੀ ਬੀਬੀ ਮੁਮਤਾਜ਼ਗੜ੍ਹ ਜੀ ਬੜੀ ਸਾਹਿਬ। ਤੇ ਸੰਗਤ ਜੀ, ਸਾਹਮਣੇ ਤੁਸੀਂ ਦਰਵਾਜ਼ਾ ਦੇਖ ਰਹੇ ਹੋ ਤੇ ਇੱਥੋਂ ਕੋਈ ਅੱਧਾ ਕੁ ਕਿਲੋਮੀਟਰ ਉੱਪਰ ਪਹਾੜੀ ਤੇ ਜਾ ਕੇ ਗੁਰੂ ਸਥਾਨ ਗੁਰਦੁਆਰਾ ਸਾਹਿਬ ਹੈ। ਤੇ ਚਲੋ ਆਓ ਸੰਗਤ ਜੀ, ਚੱਲਦੇ ਹਾਂ। ਸੋ ਸੰਗਤ ਜੀ, ਸਾਹਮਣੇ ਤੁਹਾਨੂੰ ਬਹੁਤ ਹੀ ਸੋਹਣੀ ਇਮਾਰਤ ਗੁਰਦੁਆਰਾ ਬੀਬੀ ਸ਼੍ਰੀ ਮੁਮਤਾਜ਼ਗੜ੍ਹ ਸਾਹਿਬ ਜੀ ਦੇ ਦਰਸ਼ਨ ਹੋ ਰਹੇ ਹਨ। ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਅਤੇ ਜੋ ਵੀ ਇਸ ਪਵਿੱਤਰ ਸਥਾਨ ਦਾ ਸਾਰਾ ਇਤਿਹਾਸ ਹੈ, ਸਾਰੇ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾਵਾਂਗੇ ਜੀ। ਬਹੁਤ ਪਹਾੜੀ ਇਲਾਕਾ ਨਾ, ਦੇ ਕਿੰਨੀ ਦੂਰ ਦੂਰ ਤੱਕ ਪਹਾੜੀਆਂ ਨੇ ਸਾਰੀਆਂ ਹੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਦੇਖੋ ਤੁਸੀਂ ਬਣਿਆ ਹੋਇਆ ਗੁਰਦੁਆਰਾ ਬੀਬੀ ਸ਼੍ਰੀ ਮੁਮਤਾਜ਼ਗੜ੍ਹ ਸਾਹਿਬ ਜੀ। ਤੇ ਚਲੋ ਆਓ ਚੱਲਦੇ ਹਾਂ ਜੀ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ ਜੀ ਗੁਰੂ ਸਾਹਿਬ ਜੀ ਦੇ ਅੱਗੇ ਜਾ ਕੇ ਨਤਮਸਤਕ ਹੁੰਦੇ ਹਾਂ ਅਤੇ ਤੁਹਾਨੂੰ ਇਸ ਸਥਾਨ ਦਾ ਜੋ ਇਤਿਹਾਸ ਹੈ ਸਾਰਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਵਾਹਿਗੁਰੂ ਜੀ। ਚਰਨ ਗੰਗਾ ਅਸਥਾਨ ਸੰਗਤ ਜੀ ਥੋੜਾ ਜਿਹਾ ਉਚਾਈ ਤੇ ਆ ਅਤੇ ਇਹ ਇਸ ਅਸਥਾਨ ਦਾ ਜੋ ਇਤਿਹਾਸ ਹੈ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਸਾਰਾ ਇਤਿਹਾਸ ਇਸ ਅਸਥਾਨ ਦਾ ਪੜ੍ਹਨਾ ਜੀ। ਵਾਹਿਗੁਰੂ ਜੀ। ਇਹ ਲੰਗਰ ਹਾਲ ਨਾਲ। ਵਾਹਿਗੁਰੂ ਜੀ। ਬਹੁਤ ਸੋਹਣਾ, ਮਨ ਨੂੰ ਬਹੁਤ ਸਕੂਨ ਆ ਰਿਹਾ ਨਾ। ਬਹੁਤ ਸੋਹਣਾ ਸਥਾਨ ਹੈ, ਉਚਾਈ ਦੇ ਉੱਪਰ ਬਣਿਆ ਹੋਇਆ। ਸੰਗਤ ਜੀ, ਇਹ ਪੁਰਾਤਨ ਖੂਹ ਸਾਹਿਬ ਹੈ ਤੇ ਦੇਖੋ ਤੁਸੀਂ ਇਸ ਦੀਆਂ ਇੱਟਾਂ, ਛੋਟੀਆਂ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਉਸ ਜ਼ਮਾਨੇ ਦਾ ਹੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੂਰ ਦੂਰ ਤੱਕ ਸਾਰੇ ਪਾਸੇ ਪਹਾੜੀਆਂ ਹੀ ਪਹਾੜੀਆਂ, ਖੁੱਲਾ ਐਨ ਸਾਫ ਸੁਥਰੀ ਹਵਾ। ਨਿਸ਼ਾਨ ਸਾਹਿਬ ਝੂਲ ਰਹੇ ਹਨ ਗੁਰੂ ਮਹਾਰਾਜ ਜੀ ਦੇ। ਵਾਹਿਗੁਰੂ, ਵਾਹਿਗੁਰੂ ਜੀ। ਐਨ ਉਚਾਈ ਤੇ ਆ ਗਏ ਨਾ, ਬਹੁਤ ਉਚਾਈ ਆ। ਵਾਹਿਗੁਰੂ। ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਸਾਹਿਬ ਜੀ। ਵਾਹਿਗੁਰੂ, ਵਾਹਿਗੁਰੂ ਜੀ। ਸੰਗਤ ਜੀ, ਵੈਸੇ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਧੰਨ ਬੀਬੀ ਮੁਮਤਾਜ਼ ਜੀ ਨੇ ਆਪਣੀ ਸਾਰੀ ਜ਼ਿੰਦਗੀ ਹੀ ਸਿੱਖੀ ਦੀ ਸੇਵਾ ਕੀਤੀ ਹੈ ਅਤੇ ਤੁਸੀਂ ਉਸ ਇੱਕ ਤਸਵੀਰ ਦੇ ਵਿੱਚ ਵੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸ਼ਹੀਦ ਭਾਈ ਬਾਬਾ ਬਚਿੱਤਰ ਸਿੰਘ ਜੀ ਦੀ ਮਰਹਮ ਪੱਟੀ ਕਰ ਰਹੇ ਹਨ ਬੀਬੀ ਮੁਮਤਾਜ਼ ਜੀ। ਵਾਹਿਗੁਰੂ ਜੀ। ਧੰਨ ਹੈ ਜੀ ਇਹਨਾਂ ਦੀ ਕਮਾਈ, ਧੰਨ ਹੈ ਇਹਨਾਂ ਦੀ ਸੇਵਾ। ਵਾਹਿਗੁਰੂ ਜੀ। ਸੰਗਤ ਜੀ, ਜਿਸ ਵੇਲੇ ਨਾ ਸ਼ਹੀਦ ਭਾਈ ਬਾਬਾ ਬਚਿੱਤਰ ਸਿੰਘ ਜੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਸਨ, ਤਾਂ ਉਸ ਵੇਲੇ ਬੀਬੀ ਮੁਮਤਾਜ਼ ਜੀ ਨੇ ਬੜੀ ਸੇਵਾ ਕੀਤੀ ਹੈ ਭਾਈ ਬਾਬਾ ਬਚਿੱਤਰ ਸਿੰਘ ਜੀ ਦੀ। ਅਤੇ ਤੁਹਾਨੂੰ ਸਾਰੀ ਜੋ ਇਤਿਹਾਸ ਹੈ ਉਹ ਤਾਂ ਤੁਸੀਂ ਜਾਣੂ ਹੀ ਹੋ ਕਿ ਕਿਸ ਤਰ੍ਹਾਂ ਅੱਗੇ ਇਹ ਇਤਿਹਾਸ ਚੱਲਿਆ, ਕਿਸ ਤਰ੍ਹਾਂ ਬੀਬੀ ਮੁਮਤਾਜ਼ ਜੀ ਨੇ ਆਪਣੀ ਸਾਰੀ ਜ਼ਿੰਦਗੀ ਇੱਕ ਵਿਧਵਾ ਦੇ ਰੂਪ ਦੇ ਵਿੱਚ ਰਹਿ ਕੇ, ਸ਼ਹੀਦ ਭਾਈ ਬਾਬਾ ਬਚਿੱਤਰ ਸਿੰਘ ਜੀ ਦੀ ਮਤਲਬ ਵਿਧਵਾ ਦੇ ਰੂਪ ਰੂਪ ਦੇ ਵਿੱਚ ਰਹਿ ਕੇ ਸਿੱਖੀ ਦੀ ਸੇਵਾ ਕੀਤੀ ਅਤੇ ਗੁਰਬਾਣੀ ਦਾ ਜਾਪ ਕੀਤਾ ਜੀ। ਅਤੇ ਸੰਗਤ ਜੀ, ਅਗਰ ਤੁਸੀਂ ਇਹ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਜੋ ਉੱਪਰ ਇਸ ਵਕਤ ਵੀਡੀਓ ਆ ਰਹੀ ਹੈ, ਤੁਸੀਂ ਇਸ ਨੂੰ ਦੇਖ ਵੀ ਸਕਦੇ ਹੋ। ਅਤੇ ਸੰਗਤ ਜੀ, ਜਿਸ ਵੇਲੇ ਨਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਗੋਦਾਵਰੀ ਨਦੀ ਦੇ ਕੰਢੇ ਗਏ ਸਨ ਨੰਦੇੜ ਸਾਹਿਬ ਵਿਖੇ, ਤਾਂ ਉਸ ਵੇਲੇ ਜਦੋਂ ਗੁਰੂ ਸਾਹਿਬ ਜੀ ਨੂੰ ਇਸ ਇਤਿਹਾਸ ਦੇ ਬਾਰੇ ਪਤਾ ਚੱਲਿਆ ਤਾਂ ਧੰਨ ਧੰਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਕ ਸ੍ਰੀ ਸਾਹਿਬ ਇੱਕ ਸ੍ਰੀ ਸਾਹਿਬ ਬੀਬੀ ਮੁਮਤਾਜ਼ ਜੀ ਦੇ ਲਈ ਭੇਜੀ ਵੀ ਸੀ, ਜੋ ਕਿ ਇਸ ਸਥਾਨ ਤੇ ਕਾਫੀ ਸਮਾਂ ਤੱਕ ਰਹੀ ਹੈ, ਲੇਕਿਨ ਅੱਜ ਉਹ ਉਹਨਾਂ ਦੇ ਪਰਿਵਾਰ ਕੋਲ ਹੈ, ਜੋ ਬੀਬੀ ਮੁਮਤਾਜ਼ ਜੀ ਦਾ ਪਰਿਵਾਰ ਹੈ ਉਹਨਾਂ ਦੇ ਕੋਲੇ। ਸਾਨੂੰ ਇਹ ਇਸ ਦੇ ਬਾਰੇ ਨਾ ਬਾਬਾ ਜੀ ਨੇ ਤਾਂ ਆਖਿਆ ਸੀ ਨੀਚੇ। ਵਾਹਿਗੁਰੂ ਜੀ। ਸੰਗਤ ਜੀ, ਦਰਸ਼ਨ ਕਰੋ ਜੀ ਸਾਹਮਣੇ ਉਸ ਪਵਿੱਤਰ ਸਥਾਨ ਦੇ ਜਿੱਥੇ ਮਾਤਾ ਜੀ ਤਪ ਕਰਿਆ ਕਰਦੇ ਸਨ, ਤਪ ਅਸਥਾਨ। ਵਾਹਿਗੁਰੂ ਜੀ। ਖੋਲ ਕੇ ਦੇਖਦਾ ਜੀ, ਅੰਦਰ ਦਰਸ਼ਨ ਦੀਦਾਰੇ ਕਰਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਇਹ ਪਵਿੱਤਰ ਕਮਰਾ ਉਸੇ ਸਥਾਨ ਤੇ ਹੈ, ਹਾਲਾਂਕਿ ਇਹ ਕਮਰਾ ਬਾਅਦ ਦੇ ਵਿੱਚ ਬਣਾਇਆ ਗਿਆ ਹੈ। ਇਸ ਸਥਾਨ ਤੇ ਪਹਿਲਾਂ ਜੋ ਪੁਰਾਤਨ ਕਮਰਾ ਸੀ ਉਹ ਇਸੇ ਸਥਾਨ ਤੇ ਹੁੰਦਾ ਸੀ ਜੀ। ਅਤੇ ਸੰਗਤ ਜੀ, ਇਹ ਬਾਬਾ ਜੀ ਹਨ ਜੋ ਇਸ ਸਥਾਨ ਦੀ ਸੇਵਾ ਕਰਦੇ ਰਹੇ ਹਨ ਅਤੇ ਇਹ ਜੋ ਤੁਸੀਂ ਨੀਚੇ ਦਰਸ਼ਨ ਕਰ ਰਹੇ ਹੋ, ਇਹੀ ਹੈ ਤਪ ਸਥਾਨ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਤੁਸੀਂ, ਕਿਉਂਕਿ ਇਸ ਸਥਾਨ ਦੇ ਬਾਰੇ ਬਹੁਤ ਘੱਟ ਸੰਗਤ ਜੀ ਜਾਣਦੇ ਹਨ। ਸੱਚਖੰਡ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਉੱਚੀ ਮਤਲਬ ਜਗ੍ਹਾ ਦੇ ਉੱਪਰ ਇਹ ਸਥਾਨ ਬਣਿਆ ਹੋਇਆ ਹੈ। ਚਾਰੇ ਤਰਫ ਤੁਸੀਂ ਦੇਖੋ ਪਹਾੜੀਆਂ ਹੀ ਪਹਾੜੀਆਂ ਨੇ, ਦੂਰ ਦੂਰ ਤੱਕ ਹਵਾਵਾਂ ਚੱਲ ਰਹੀਆਂ ਹਨ। ਵਾਹਿਗੁਰੂ ਜੀ। ਬਹੁਤ ਸੰਗਤ ਜੀ ਮਨ ਨੂੰ ਸਕੂਨ ਆ ਰਿਹਾ ਇਸ ਸਥਾਨ ਤੇ ਆ ਕੇ। ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜਦੋਂ ਰੋਪੜ ਸ਼ਹਿਰ ਵਿਖੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਆਓ ਤਾਂ ਉੱਥੋਂ ਕੀ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੀ ਹੈ ਇਹ ਸਥਾਨ। ਸਾਨੂੰ ਨਾ ਬਾਬਾ ਜੀ ਕਹਿੰਦੇ ਕਿ ਲੰਗਰ ਪ੍ਰਸ਼ਾਦਾ ਤੁਸੀਂ ਜ਼ਰੂਰ ਛਕ ਕੇ ਜਾਣਾ। ਵਾਹਿਗੁਰੂ। ਸੰਗਤ ਜੀ, ਬਹੁਤ ਸੋਹਣਾ ਲੱਗ ਰਿਹਾ ਇੱਥੇ ਆ ਕੇ। ਤੁਸੀਂ ਸਥਾਨ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕਿੰਨੀ ਸਫਾਈ ਹੈ, ਕਿੰਨੇ ਦੇਖੋ ਤੇ ਫਲ ਬੂਟੇ ਲੱਗੇ ਹੋਏ ਹਨ। ਵਾਹਿਗੁਰੂ ਜੀ। ਸੰਗਤ ਜੀ, ਬਾਬਾ ਜੀ ਨੇ ਆਖਿਆ ਕਿ ਜੋ ਇਹ ਅਸਥਾਨ ਹੈ ਇਹ ਤਾਂ ਮਾਤਾ ਜੀ ਦਾ ਤਪ ਸਥਾਨ ਹੈ। ਮਤਲਬ ਪਿੰਡ ਕੋਟਲਾ ਨਿਹੰਗ ਖਾਨ ਤੋਂ ਮਾਤਾ ਜੀ ਇਸ ਸਥਾਨ ਤੇ ਆ ਕੇ ਤਪ ਕਰਿਆ ਕਰਦੇ ਸਨ। ਤੇ ਜੋ ਮਾਤਾ ਜੀ ਦਾ ਜਦੋਂ ਮਾਤਾ ਜੀ ਇਸ ਸੰਸਾਰ ਤੋਂ ਗਏ ਤਾਂ ਉਹਨਾਂ ਦਾ ਜੋ ਪਵਿੱਤਰ ਸਰੀਰ ਸੀ ਉਹਨੂੰ ਉਹ ਇੱਥੋਂ ਕੀ ਤਕਰੀਬਨ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਹੈ, ਜਿਸ ਤਰਫ ਤੁਹਾਨੂੰ ਮੈਂ ਦਿਖਾ ਰਿਹਾ ਨਾ, ਇਸ ਸਾਈਡ ਤੇ ਉਹ ਉਹਨਾਂ ਦਾ ਸਥਾਨ ਬਣਿਆ ਹੋਇਆ ਹੈ ਜਿੱਥੇ ਕਿ ਮਾਤਾ ਜੀ ਨੂੰ ਦਫਨਾਇਆ ਗਿਆ ਸੀ। ਤੇ ਬਾਬਾ ਜੀ ਨੇ ਆਖਿਆ, ਸਾਨੂੰ ਦੱਸਿਆ, ਰਾਸਤਾ ਵੀ ਸਾਨੂੰ ਸਮਝਾਇਆ ਕਿ ਤਕਰੀਬਨ ਕਹਿੰਦੇ ਵੀ ਇੱਥੋਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਹੈ, ਤੇ ਜੇ ਤੁਸੀਂ ਜੰਗਲ ਦੇ ਵਿੱਚ ਦੀ ਜਾਓਗੇ ਤਾਂ ਅੱਧਾ ਕਿਲੋਮੀਟਰ ਘੱਟ ਪਵੇਗਾ, ਜੇ ਤੁਸੀਂ ਬਾਈ ਸੜਕ ਜਾਵੋਗੇ ਤਾਂ ਤੁਹਾਨੂੰ ਕੀ ਦਸ ਕੁ ਮਿੰਟ ਦਾ ਰਾਹ ਹੈ। ਤੇ ਚਲੋ ਅਸੀਂ ਸੜਕੋਂ ਸੜਕ ਹੀ ਜਾਵਾਂਗੇ ਜੀ, ਜੰਗਲ ਦੇ ਵਿੱਚ ਦੀ ਤਾਂ ਹੁਣ ਕੀ ਪਤਾ ਰਾਸਤਾ ਕਿੱਦਾਂ ਦਾ ਹੋਵੇਗਾ। ਇੱਧਰ ਕਮਰੇ ਵੀ ਸੰਗਤ ਜੀ ਬਣ ਚੁੱਕੇ ਨੇ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਤਾਂ ਇੱਥੇ ਕੋਈ ਕਮਰਾ ਨਹੀਂ ਹੁੰਦਾ ਸੀ, ਮਤਲਬ ਵੀ ਰਾਤ ਨੂੰ ਠਹਿਰਨ ਦੇ ਲਈ ਕੋਈ ਇੰਨੀ ਸੁਵਿਧਾ ਨਹੀਂ ਸੀ, ਲੇਕਿਨ ਹੁਣ ਤਾਂ ਇੱਥੇ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਆ ਦੇਖੋ ਕਮਰੇ ਵੀ ਬਣ ਚੁੱਕੇ ਨੇ, ਯਾਤਰੀ ਨਿਵਾਸ ਇੱਥੇ ਬਣ ਚੁੱਕਿਆ ਹੈ ਜੀ।
ਵਾਹਿਗੁਰੂ ਜੀ। ਇਸੇ ਤਰ੍ਹਾਂ ਇਸ ਸਥਾਨ ਤੇ ਬਾਬਾ ਜੀ ਨੇ ਆਖਿਆ ਕਿ ਕਾਰ ਸੇਵਾ ਦਾ ਕੰਮ ਆਰੰਭ ਹੈ ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਇੱਥੇ ਇਮਾਰਤ ਰਹਿਣ ਯੋਗ ਬਣਾਈਆਂ ਜਾਣਗੀਆਂ ਜੀ। ਅਤੇ ਸੰਗਤ ਜੀ, ਬੇਨਤੀ ਕਰਦਾ ਹਾਂ ਕਿ ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰ ਦੇਣਾ ਤਾਂ ਜੋ ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਤੱਕ ਪਹੁੰਚ ਸਕੇ ਅਤੇ ਸੰਗਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ। ਤੇ ਚਲੋ ਆਓ ਸੰਗਤ ਜੀ, ਚੱਲਦੇ ਹਾਂ ਜੀ ਹੁਣ ਤੁਹਾਨੂੰ ਲੈ ਕੇ ਉਸ ਸਥਾਨ ਤੇ ਜਿੱਥੇ ਮਾਤਾ ਜੀ ਨੂੰ ਦਫਨਾਇਆ ਗਿਆ ਸੀ। ਵਾਹਿਗੁਰੂ ਜੀ। ਲਓ ਜੀ ਸੰਗਤ ਜੀ, ਗੁਰਦੁਆਰਾ ਸਾਹਿਬ ਤੋਂ ਨਿਕਲ ਚੁੱਕੇ ਆ ਤੇ ਰਾਸਤਾ ਦਾ ਪਤਲਾ ਜਿਹਾ ਆ ਤੇ ਇੱਕ ਰਾਹਗੀਰ ਮਿਲਿਆ ਸੀ ਤੇ ਉਹਨਾਂ ਨੇ ਆਖਿਆ ਕਿ ਰਾਸਤਾ ਤਾਂ ਇਹ ਜਾਂਦਾ ਪਰ ਥੋੜਾ ਜਿਹਾ ਅੱਗੇ ਜਾ ਕੇ ਜੰਗਲ ਆਊਗਾ, ਵੀ ਕੱਚਾ ਰਾਹ ਵਾ, ਦੇਖ ਕੇ ਲਾਇਓ ਤੁਸੀਂ ਮਤਲਬ ਗੱਡੀ ਨੂੰ। ਤੇ ਲੈ ਕੇ ਇਸ ਤਰ੍ਹਾਂ ਰੱਬ ਦਾ ਨਾਮ ਹੁਣ ਚੱਲ ਪਏ ਆ, ਦੇਖੀ ਜਾਊਗਾ ਜਿਹੜਾ ਕੁਛ ਹੋਊ, ਗੁਰੂ ਮਹਾਰਾਜ ਜੀ ਆਪੀ ਮਿਹਰ ਕਰਨਗੇ, ਆਪੀ ਰਾਸਤਾ ਪਾਰ ਲੰਘਾਉਣਗੇ। ਤੇ ਬਣੇ ਰਹਿਣਾ ਜੀ ਵੀਡੀਓ ਦੇ ਵਿੱਚ ਤੇ ਚੱਲਦੇ ਆ ਉਸ ਸਥਾਨ ਤੇ ਜਿੱਥੇ ਮਾਤਾ ਜੀ ਨੂੰ ਦਫਨਾਇਆ ਗਿਆ ਸੀ। ਵਾਹਿਗੁਰੂ ਜੀ। ਆਹ ਜੰਗਲ ਆ ਸੰਗਤ ਜੀ, ਤੁਸੀਂ ਜਦੋਂ ਆਉਣਾ ਨਾ, ਤੁਸੀਂ ਜ਼ਰੂਰੀ ਨਹੀਂ ਵੀ ਇਸੇ ਰਾਸਤੇ ਤੋਂ ਨਹੀਂ ਆਉਣਾ ਹੈ, ਉਧਰ ਦੀ ਸੜਕ ਵਾਲਾ ਰਾਹ ਵੀ ਜਾਂਦਾ, ਮਤਲਬ ਉਧਰ ਦੀ ਕਿਲੋਮੀਟਰ ਜ਼ਿਆਦਾ ਪੈਂਦਾ ਤੇ ਇੱਧਰ ਦੀ ਅੱਧੇ ਕੁ ਕਿਲੋਮੀਟਰ ਦਾ ਲਾਲਚ ਆ, ਮਤਲਬ ਬਸ ਲਾਲਚ ਵੀ ਕਾਹਦਾ ਵੀ ਬਸ ਜੰਗਲ ਦੇਖ ਕੇ ਜਾਣ ਦੀ ਤਮੰਨਾ ਸੀ ਵੀ ਜੰਗਲ ਦੇਖ ਕੇ ਜਾਈਏ। ਆ ਦੇਖੋ ਤੁਸੀਂ ਕਿੱਦਾਂ ਦਾ ਰਾਸਤਾ, ਐਨ ਪੂਰਾ ਤੰਗ ਰਾਸਤਾ, ਜੰਗਲਾਂ ਦੋਨੇ ਪਾਸੇ, ਵਿਚਾਲੇ ਜੇ ਇੱਕ ਸੂਆ ਵੀ ਆਉਂਦਾ ਇਹਦੇ। ਵਾਹਿਗੁਰੂ। ਲਓ ਜੀ ਸੰਗਤ ਜੀ, ਨਿਕਲ ਕੇ ਜੰਗਲ ਤੋਂ ਬਾਹਰ ਤੇ ਆ ਗਏ ਸੜਕ ਤੇ, ਤੇ ਇੱਥੇ ਹੁਣ ਕਹਿੰਦੇ ਨਾਲ ਹੀ ਹੈ ਅਸਥਾਨ। ਤੇ ਲਓ ਜੀ ਪਾਤਾ ਗੇਅਰ। ਲਓ ਜੀ ਸੰਗਤ ਜੀ, ਆ ਗਏ ਆ ਜੀ ਉਸ ਪਵਿੱਤਰ ਸਥਾਨ ਤੇ। ਵਾਹਿਗੁਰੂ। ਬਹੁਤ ਹੀ ਜੰਗਲਾਂ ਦੇ ਵਿੱਚ ਦੀ ਕਾਫੀ ਸਾਰਾ ਜੰਗਲ ਆ, ਬਾਂਸ ਹੀ ਬਾਂਸ ਲੱਗਿਆ ਹੋਇਆ ਸਾਰੇ ਪਾਸੇ, ਸਾਰੇ ਪਾਸੇ ਬਾਂਸ ਹੀ ਬਾਂਸ ਦੇ ਦਰਖਤ ਨੇ। ਵਾਹਿਗੁਰੂ ਜੀ। ਆਹ ਸੰਗਤ ਜੀ ਛੋਟਾ ਜਿਹਾ ਨਿਸ਼ਾਨ ਸਾਹਿਬ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਉਧਰ ਰਾਸਤਾ ਪਿੱਛੇ ਹੈ ਨਾ, ਹਾਂ ਪਿੱਛੇ ਹੈ ਰਾਸਤਾ। ਵਾਹਿਗੁਰੂ, ਵਾਹਿਗੁਰੂ ਜੀ। ਸੰਗਤ ਜੀ ਬਹੁਤ ਸੋਹਣਾ ਸਥਾਨ ਹੈ, ਦੇਖੋ ਕਿੰਨਾ ਸੋਹਣਾ, ਕਿੰਨੇ ਵਧੀਆ, ਦੇਖੋ ਪਹਾੜੀ ਨੇਚਰ ਦੇ ਵਿੱਚ ਬਣਿਆ ਹੋਇਆ, ਚਾਰੇ ਪਾਸੇ ਪਹਾੜੀਆਂ ਹੀ ਪਹਾੜੀਆਂ ਨੇ, ਛੋਟੀਆਂ ਛੋਟੀਆਂ ਮਿੱਟੀ ਦੀਆਂ ਕੱਚੀਆਂ ਪਹਾੜੀਆਂ ਨੇ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਸੰਗਤ ਜੀ ਦਰਸ਼ਨ ਕਰੋ ਜੀ, ਦੇਖੋ ਭੋਰਾ ਸਾਹਿਬ ਚੱਲੇ ਆ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬੀਬੀ ਮੁਮਤਾਜ਼ ਜੀ। ਵਾਹਿਗੁਰੂ।
ਸੰਗਤ ਜੀ, ਇਹ ਸਥਾਨ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਸਾਹਿਬ ਜੀ ਤੋਂ ਕਿ ਤਕਰੀਬਨ, ਅਸੀਂ ਤਾਂ ਹੁਣ ਜਿੱਦਾਂ ਜੰਗਲ ਦੇ ਵਿੱਚ ਦੀ ਆਏ ਆ, ਸਾਨੂੰ ਤਾਂ ਕੋਈ ਤਕਰੀਬਨ ਇੱਕ ਡੇਢ ਕਿਲੋਮੀਟਰ ਹੀ ਪਿਆ, ਇੱਕ ਕਿਲੋਮੀਟਰ ਦੇ ਲਗਭਗ ਹੀ ਪਿਆ। ਜੇ ਸੜਕ ਦੇ ਰਾਹੀਂ ਆਵਾਂਗੇ ਤਾਂ ਸੜਕ ਦੇ, ਸਾਡਾ ਤਾਂ ਤੁਹਾਨੂੰ ਇਹੀ ਕਹਿਣਾ ਵੀ ਤੁਸੀਂ ਸੜਕ ਦੇ ਰਾਹੀਂ ਆਉਣਾ, ਕਿਉਂਕਿ ਅਗਰ ਤੁਸੀਂ ਸੜਕ ਦੇ ਰਾਹੀਂ ਆਓਗੇ ਨਾ ਤਾਂ ਤੁਹਾਨੂੰ ਕਿਲੋ ਦੋ ਕਿਲੋਮੀਟਰ ਤਾਂ ਵੱਧ ਪੈ ਜਾਏਗਾ, ਲੇਕਿਨ ਤੁਹਾਨੂੰ ਜਿਹੜਾ ਆਉਣਾ ਵਾ ਉਹ ਬਹੁਤ ਆਸਾਨ ਹੋਵੇਗਾ। ਕਿਉਂਕਿ ਕਈ ਵਾਰ ਬਾਰਿਸ਼ ਦੀ ਜਦੋਂ ਰੁੱਤ ਹੁੰਦੀ ਹੈ, ਉਹਦੇ ਵਿੱਚ ਨਾ ਜਿਵੇਂ ਕੱਚਾ ਰਾਹ ਏ, ਉਹਦੇ ਵਿੱਚ ਦੀ ਇੱਕ ਸੂਆ ਜਿਹਾ ਲੰਘਦਾ, ਇੱਕ ਛੋਟੀ ਜਿਹੀ ਨਹਿਰ ਲੰਘਦੀ ਹੈ ਜੰਗਲ ਦੇ ਵਿੱਚ ਦੀ, ਉਹਦੇ ਵਿੱਚ ਗੱਡੀ ਕਈ ਵਾਰ ਫਸਣ ਦਾ ਖਤਰਾ ਰਹਿੰਦਾ। ਤੇ ਤੁਸੀਂ ਜਦੋਂ ਵੀ ਇੱਥੇ ਆਓ, ਵਾਇਆ ਸੜਕ ਹੋ ਕੇ ਆਉਣਾ। ਤੇ ਤੁਹਾਨੂੰ ਇਸ ਸਥਾਨ ਦਾ ਜੋ ਐਡਰੈਸ ਹੈ, ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਪਾ ਦੇਵਾਂਗੇ ਜੀ। ਵਾਹਿਗੁਰੂ ਜੀ, ਵਾਹਿਗੁਰੂ। ਇਹ ਸੰਗਤ ਜੀ ਸਥਾਨ ਉੱਪਰ ਬਣਿਆ ਹੋਇਆ ਭੋਰਾ ਸਾਹਿਬ ਦੇ ਉੱਪਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਛੋਟਾ ਜਿਹਾ ਸਥਾਨ ਹੈ ਸੰਗਤ ਜੀ, ਜੰਗਲ ਦੇ ਵਿੱਚ ਬਣਿਆ ਹੋਇਆ। ਬਹੁਤ ਮਨ ਲੱਗ ਰਿਹਾ ਆ ਕੇ, ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰ੍ਹਾਂ ਨਾ ਜੰਨਤ ਦੇ ਵਿੱਚ ਆ ਗਏ ਹੋਈਏ, ਇਸ ਤਰ੍ਹਾਂ ਮਤਲਬ ਮਨ ਨੂੰ ਸਕੂਨ ਮਿਲ ਰਿਹਾ ਇੱਥੇ ਆ ਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦਾ ਹਾਂ ਤੁਹਾਨੂੰ ਇੱਕ ਵਾਰੀ ਫੇਰ ਵੀ ਅਗਰ ਤੁਹਾਨੂੰ ਇਹ ਵੀਡੀਓ ਇਸ ਸਥਾਨ ਤੇ ਦਰਸ਼ਨ ਕਰਕੇ ਤੁਹਾਡੇ ਮਨ ਨੂੰ ਸਕੂਨ ਮਿਲਿਆ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ ਜੀ, ਤੇ ਲਾਈਕ ਕਰ ਦੇਣਾ, ਤੇ ਸਾਡੇ ਚੈਨਲ ਸਿੱਖਇਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਟਾਂ ਸੰਗਤ ਜੀ ਹੋਰ ਵੀ ਆਈਆਂ ਪਈਆਂ ਨੇ ਇੱਥੇ, ਲੱਗਦਾ ਵੀ ਇੱਥੇ ਇਮਾਰਤ ਜਾਂ ਇੱਥੇ ਕੋਈ ਹੋਰ ਕਮਰੇ ਬਣਨੇ ਹੋਣੇ ਆ ਵੀ ਤਦ ਹੀ ਇਹ ਇੱਥੇ ਢਾਈ ਹੋਈ ਆ। ਵਾਹਿਗੁਰੂ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦੇਣਾ, ਤੇ ਹੁਣ ਮੈਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗਿਆ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।